ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਸਾਡਾ ਜੱਦੀ ਕੰਮ ਆ ਜੀ, ਸਾਡੇ ਮਤਲਬ ਬਾਪ ਦਾਦੇ ਕਰਦੇ ਆ। ਪਹਿਲਾਂ ਪਾਕ ਕਸੂਰ ਚ ਚਲੇ ਗਏ Pakistan, Pakistan ਤੋਂ ਜਦੋਂ ਬੰਟਵਾਰਾ ਆਇਆ ਫਿਰ ਇੱਥੇ ਇੱਥੇ ਆ ਗਏ।
Pakistan ਤੋਂ ਲੈ ਕੇ ਆਇਆ ਜਾਂਦਾ ਹੈ?
ਇਹ ਅੱਪਰ Pakistan ਤੋਂ ਆਂਦਾ ਜੀ, ਤਿਆਰ ਅਸੀਂ ਕਰਦੇ ਹਾਂ ਜੀ। ਪਹਿਲਾਂ ਨਹੀਂ, ਅਸੀਂ ਹੈਗੇ ਕਸੂਰੀਆਂ ਪਹਿਲਾਂ।
ਅੱਛਾ,
ਹਾਂਜੀ ਹਾਂਜੀ, ਸਾਡੇ ਉੱਥੇ ਪਿਤਾ ਜੀ ਉੱਥੇ ਹੀ, ਜਦੋਂ ਬਟਵਾਰਾ ਆਇਆ ਫਿਰ ਅਸੀਂ ਕਸੂਰ ਤੋਂ ਉੱਠ ਕੇ ਇੱਥੇ ਆ ਗਏ।
ਓਕੇ, ਮਤਲਬ ਸਾਰਾ ਕਸੂਰ ਤੋਂ ਹੀ, ਹਜੇ ਵੀ ਮਟੀਰੀਅਲ ਉੱਥੋਂ ਹੀ ਆਉਂਦਾ ਹੈ।
ਹਾਂਜੀ, ਹਾਂ, ਉੱਥੋਂ ਜਾਂਦਾ। ਮਤਲਬ ਅਸੀਂ ਉਸੇ ਤਰੀਕੇ ਨਾਲ ਹੀ ਤਿਆਰ ਕਰਦੇ ਚੀਜ਼, ਜੇ ਤਰੀਕੇ ਨਾਲ ਮਤਲਬ ਕਿਸੇ ਨੇ ਮਤਲਬ ਆਹ ਤਰੀਕੇ ਨਾਲ ਇਸ ਚੀਜ਼ ਬਣਾਉਣੀ ਹੈ, ਕਿਸੇ ਨੇ ਕੱਪੜਾ ਲਿਆ ਕੇ ਦੇਣਾ, ਕੱਪੜੇ ਵੀ ਬਣਾ ਦੇਣੇ ਆ। ਜਿਹੋ ਜਿਹੀ ਕੋਈ ਚੀਜ਼ ਤਿਆਰ ਕਰਾਂਦਾ ਹੀ ਕਰਦੀ। ਨਾ ਇਹਦੀ ਡੋਰ ਨਿਕਲਣੀ, ਨਾ ਇਹ ਟੁੱਟਣੀ ਤੇ ਨਾ ਇਹਦਾ ਤਿੱਲਾ ਖਰਾਬ ਹੋਣਾ। ਜਿਹੜੀ ਕੁਆਲਿਟੀ ਆ, ਜਿਹੜੀ ਸਾਡੇ ਕੋਲ ਤਿਆਰ ਹੋਈ ਹੈ, ਕੁਆਲਿਟੀ ਪੂਰੀ ਗਰੰਟੀ ਦੀ ਹੈ।
ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਸਤਿ ਸ਼੍ਰੀ ਅਕਾਲ ਦਰਸ਼ਕੋ, ਬਹੁਤ-ਬਹੁਤ ਸਵਾਗਤ ਕਰਦੇ ਆ ਤੁਹਾਡਾ Great Punjab TV ਤੇ। ਅੱਜ ਤੁਹਾਨੂੰ ਖਾਸ ਜਗ੍ਹਾ ਤੇ ਲੈ ਕੇ ਆਏ ਆ ਜਿੱਥੇ ਕਿ ਪਾਕਿਸਤਾਨੀ ਪੰਜਾਬੀ ਜੁੱਤੀ, ਜੋ ਕਿ ਪੰਜਾਬੀ ਜਿਹੜੀ ਮੁਟਿਆਰਾਂ ਲਈ ਇੱਕ ਖਾਸ ਗਹਿਣਾ ਹੈ, ਤੇ ਉਹਨੂੰ ਜਿਹੜੀ ਬਣਾਇਆ ਜਾਂਦਾ ਹੈ, ਖਾਸ Pakistan ਤੋਂ ਜਿਹੜਾ ਮਟੀਰੀਅਲ ਲੈ ਕੇ ਆਇਆ ਜਾਂਦਾ ਹੈ ਤੇ ਇੱਥੇ ਜਿਹੜਾ ਸਾਰਾ ਜਿਹੜਾ ਹੱਥ ਨਾਲ ਜਿਹੜੇ ਕਾਰੀਗਰ ਨੇ ਕੰਮ ਕਰਦੇ ਨੇ। ਸੋ ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਓਨਰ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿਸ ਤਰ੍ਹਾਂ ਪ- Pakistan ਤੋਂ ਜਿਹੜਾ ਇਹਦਾ ਮਟੀਰੀਅਲ ਲੈ ਕੇ ਆਇਆ ਜਾਂਦਾ ਹੈ ਤੇ ਇੱਥੇ ਜਿਹੜਾ ਸਾਰਾ ਜਿਹੜਾ ਕੰਮ ਕੀਤਾ ਜਾਂਦਾ ਹੈ। ਸਭ ਤੋਂ ਪਹਿਲਾਂ ਸਰ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਸਤਿ ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਸਰ ਤੁਹਾਡੇ ਤੋਂ ਜਾਣਨਾ ਚਾਹਾਂਗੇ, ਲਗਭਗ ਕਿੰਨੇ ਸਾਲ ਹੋ ਗਏ ਨੇ ਤੁਹਾਨੂੰ ਇਸ ਕੰਮ 'ਚ ਤੇ ਅੱਜ ਜਿਹੜਾ ਵਾ ਤੁਹਾਡਾ ਕਿੱਥੇ ਕਿੱਥੇ ਤੱਕ ਸਮਾਨ ਜਾਂਦਾ ਹੈ?
ਇਹ ਇਹ ਸਾਡਾ ਜੱਦੀ ਕੰਮ ਆ ਜੀ, ਸਾਡੇ ਮਤਲਬ ਬਾਪ ਦਾਦੇ ਕਰਦੇ ਆ। ਪਹਿਲਾਂ ਪਾਕ ਕਸੂਰ ਚ ਚਲੇ ਗਏ Pakistan, Pakistan ਤੋਂ ਜਦੋਂ ਬੰਟਵਾਰਾ ਆਇਆ ਫਿਰ ਇੱਥੇ ਇੱਥੇ ਆ ਗਏ। ਤੇ ਹਾਂਜੀ, ਉਹ ਵੀ ਸਾਡੇ ਪਿਤਾ ਜੀ ਕੰਮ ਕਰਦੇ ਸੀ, ਸਾਡੇ ਪਰਿਵਾਰ ਵੀ ਸਾਰੇ ਕੰਮ ਕਰਦੇ ਸੀ ਤੇ ਅਸੀਂ ਵੀ ਜਦੋਂ ਮਤਲਬ ਹੋਸ਼ ਸੰਭਾਲੀ ਨਾ, ਮਤਲਬ ਮੈਨੂੰ ਬੱਤੀ ਸਾਲ ਹੋ ਗਏ ਕੰਮ ਕਰਦੇ ਨੂੰ।
ਜੀ ਬਿਲਕੁਲ, ਕੀ ਬਾਤ ਹੈ।
ਹਾਂਜੀ,
ਸਰ ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਕਿ ਇਹ ਹੱਥ ਦਾ ਕੰਮ ਹੈ, ਬਹੁਤ ਹੀ ਔਖਾ ਹੁੰਦਾ ਹੈ, ਤੇ ਕਿਸ ਤਰ੍ਹਾਂ ਇਹਨੂੰ ਬਣਾਇਆ ਜਾਂਦਾ, ਕੀ ਪ੍ਰੋਸੈਸ ਰਹਿੰਦਾ?
ਇਹਨੂੰ ਅਲੱਗ-ਅਲੱਗ ਤਰੀਕੇ ਨਾਲ ਬਣਾਉਂਦੇ ਆ ਕਾਰੀਗਰ। ਸੋਲ ਵੱਖਰੇ ਨੇ ਕਿਸੇ ਨੇ ਬਣਾਉਣਾ, ਅੱਪਰ ਕਿਸੇ ਨੇ ਕੱਢਣਾ ਤੇ ਮਤਲਬ ਡੋਰ ਕਿਸੇ ਨੇ ਪਾਣੀ, ਫਰਮਾ ਕਿਸੇ ਨੇ ਲਾਣਾ।
ਜੀ?
ਇੱਕ ਜੁੱਤੀ ਨੂੰ ਘੱਟੋ ਘੱਟ ਸੱਤ ਅੱਠ ਬੰਦਿਆਂ ਦੇ ਮਤਲਬ ਹੱਥ ਲੱਗਦੇ, ਫਿਰ ਤਿਆਰ ਹੁੰਦੀ ਹੈ।
ਜੀ। ਤੇ ਸਭ ਤੋਂ ਪਹਿਲਾਂ ਸਰ ਇਹਦਾ ਕੀ ਹੈਗਾ ਵਾ, ਜਿੱਦਾਂ ਕਿ ਅੱਜ ਦੇ ਟ੍ਰੈਂਡ ਦੇ ਹਿਸਾਬ ਨਾਲ ਕੀ ਕੀ ਟ੍ਰੈਂਡ ਚੱਲ ਰਿਹਾ?
ਅੱਜ ਕੱਲ੍ਹ ਦੇ ਟ੍ਰੈਂਡ ਦੇ ਹਿਸਾਬ ਨਾਲ ਚੀਜ਼ ਬਣਾਉਣੀ ਜੀ, ਜਿੱਦਾਂ ਜਿੱਦਾਂ ਵੀ ਕਿਸੇ ਦੀ ਡਿਮਾਂਡ ਆ ਉਸੇ ਹਿਸਾਬ ਨਾਲ ਬਣਾਈ ਦੀ ਚੀਜ਼।
ਜੀ? ਟ੍ਰੈਂਡ ਦੇ ਹਿਸਾਬ ਨਾਲ ਚੱਲਦਾ।
ਹਾਂਜੀ ਹਾਂਜੀ ਹਾਂਜੀ, ਜਿਹੋ ਜਿਹੀ ਮਰਜ਼ੀ ਬਣਾ ਲਓ, ਫੁਲਕਾਰੀ ਬਣਵਾ ਲਓ, ਕਢਾਈ ਵਾਲੀ ਬਣਾ ਲਓ, ਪਲੇਨ ਬਣਵਾ ਲਓ, ਜਿਸ ਜਿਹੋ ਜਿਹੀ ਮਰਜ਼ੀ ਬਣਾ ਲਓ।
ਲਗਭਗ ਕਿੰਨੇ ਲੋਕ ਨੇ ਇਸ ਵਕਤ ਤੁਹਾਡੇ ਨਾਲ ਇੱਥੇ ਕੰਮ ਕਰ ਰਹੇ?
ਮੇਰੇ ਨਾਲ ਵੀਹ ਬੰਦੇ ਕੰਮ ਕਰਦੇ ਜੀ।
ਵੀਹ ਬੰਦੇ। ਤੇ ਸਾਰਾ ਇਹ ਕੰਮ ਜਿਹੜਾ ਹੱਥ ਨਾਲ ਹੀ ਕੀਤਾ ਜਾਂਦਾ ਤੇ Pakistan ਤੋਂ ਲੈ ਕੇ ਆਇਆ ਜਾਂਦਾ।
ਹਾਂਜੀ ਹਾਂਜੀ, ਸਾਰੇ ਹੱਥ ਨਾਲ ਕੰਮ ਹੁੰਦਾ ਜੀ। ਇਹ ਅੱਪਰ Pakistan ਤੋਂ ਆਂਦਾ ਜੀ, ਤਿਆਰ ਅਸੀਂ ਕਰਦੇ ਹਾਂ ਜੀ।
ਠੀਕ ਹੈ।
ਹਾਂਜੀ।
ਤੇ ਪਾਕਿਸਤਾਨ ਤੋਂ ਸਾਰਾ ਮਟੀਰੀਅਲ ਲੈ ਕੇ ਆਇਆ ਜਾਂਦਾ ਹੈ ਤੇ ਉਸ ਤੋਂ ਬਾਅਦ?
ਹਾਂ, ਕੱਲਾ ਅੱਪਰ ਅੱਪਰ ਹੀ ਆਉਂਦਾ ਜੀ, ਉੱਪਰਲਾ ਅੱਪਰ ਹੀ ਆਉਂਦਾ।
ਹਾਂਜੀ
ਜਿੱਦਾਂ ਆਹ ਪਾਕਿਸਤਾਨ ਦਾ ਅੱਪਰ ਆ, ਇਹ ਆ ਗਿਆ, ਇਹ ਅੱਪਰ ਆ ਗਿਆ ਤੇ ਆਹ ਅੱਪਰ ਆ ਗਿਆ।
ਜੀ,
ਮਤਲਬ ਸਾਡੇ ਕੋਲ ਬਹੁਤ ਅੱਪਰ ਪਏ ਨੇ ਸਾ ਸਾਡੇ।
ਸਾਰਾ ਪਾਕਿਸਤਾਨ।
ਹਾਂ, ਪਾਕਿਸਤਾਨ ਦੀ ਸਾਡੇ ਕੋਲ ਹਜ਼ਾਰ ਦੇ ਹਿਸਾਬ ਨਾਲ ਅੱਪਰ ਆਉਂਦੇ, ਅਲੱਗ ਅਲੱਗ ਆਉਂਦੇ। ਵੀਹ ਬੰਦੇ ਕੰਮ ਕਰਦੇ, ਸਾਡੇ ਪੰਜਾਹ ਪੀਸ ਡੇਲੀ ਤਿਆਰ ਹੁੰਦੇ।
ਤੇ ਖਾਸ ਜਿਹੜਾ ਪ- Patti ਤੋਂ ਲੋਕ ਲੈਣ ਆਉਂਦੇ ਨੇ।
ਹਾਂਜੀ ਹਾਂਜੀ, ਕੁਆਲਿਟੀ ਬਣਦੀ ਆ, ਹਟਦੀ ਵੀ ਆ, ਪਿਓਰ ਲੈਦਰ ਲੱਗਦਾ।
ਕਿੰਨਾ ਸਮਾਂ ਲੱਗ ਜਾਂਦਾ ਬਣਾਉਣ 'ਚ?
ਬਣਾਉਣ ਤੇ ਹੁਣ ਵੀਹ ਬੰਦੇ ਕੰਮ ਕਰਦੇ ਆ, ਅਲੱਗ-ਅਲੱਗ ਕਰਦੇ ਆ ਨਾ। ਮਤਲਬ ਸੋਲ ਕਿਸੇ ਨੇ ਬਣਾਉਣਾ, ਇਹ ਬੰਦੇ ਨੇ ਬਣਾਉਣਾ, ਡੋਰ ਕਿਸੇ ਨੇ ਪਾਣੀ ਆ, ਦੂਜਾ ਆਹ ਉੱਪਰ ਕਿਸੇ ਨੇ ਤਿਆਰ ਕਰਨਾ, ਆਹ ਕਿਸੇ ਨੇ ਹੋਰ ਕਰਨਾ। ਬਾਕੀ ਆ ਵਿੱਚ ਆ ਜਿਹੜੇ ਬਗੈਰ ਅੱਪਰ ਤੇ ਜਦੋਂ ਆਂਦਾ, ਕਢਾਈ ਤਿੱਲੇ ਦੀ ਲੇਡੀਜ਼ ਵੀ ਕਰਦੀਆਂ। ਮਤਲਬ ਵੀ ਬੰਦੇ ਸਾਡੇ ਕੰਮ, ਮਤਲਬ ਇਸ ਜੁੱਤੀ ਨੂੰ ਹੱਥ ਲੱਗਦੇ ਆ, ਫਿਰ ਤਿਆਰ ਹੁੰਦੀ ਹੈ।
ਅੱਜ ਕਿੱਥੋਂ ਤੱਕ ਮਤਲਬ ਤੁਹਾਡੀ ਇੱਥੇ ਸੇਲ ਹੁੰਦੀ ਹੈ ਪੂਰੇ?
ਸਾਡੀ ਸੇਲ ਇੱਥੇ ਮਤਲਬ ਕਰਨਾਲ ਜਾ ਮਾਲ ਜਾਂਦਾ।
ਕਿਆ ਬਾਤ ਹੈ, ਕਰਨਾਲ ਤੱਕ
ਹਾਂਜੀ, ਫਾਜ਼ਿਲਕਾ, ਅਬੋਹਰ, ਜੇ ਉਧਰੋਂ ਸਾਈਡਾਂ ਦਾ ਆਉਂਦਾ ਸਾਡਾ, ਉਧਰ ਸਾਈਡਾਂ ਦੇ ਮਾਲ ਜਾਂਦਾ।
ਜੀ। ਤੇ ਮਤਲਬ ਇੰਨਾ ਜ਼ਿਆਦਾ ਤੁਹਾਡਾ ਜਿਹੜਾ ਟ੍ਰੈਂਡ ਕਿਸ ਤਰ੍ਹਾਂ, ਮਤਲਬ ਜੁੱਤੀ ਦਾ ਕਨਸੈਪਟ ਹੈ ਨਾ ਜਿਹੜਾ ਸਾਡੇ ਪੰਜਾਬ ਦੀ ਮੁਟਿਆਰ ਲਈ ਇੱਕ ਮਤਲਬ ਬਹੁਤ ਵਧੀਆ ਜਿਹੜਾ ਉਹਦੇ ਲਈ ਹੈਗਾ ਵੈ, ਫੁਲਕਾਰੀ ਤੇ ਜੁੱਤੀ, ਪੰਜਾਬੀ ਜੁੱਤੀ।
ਹਾਂ ਹਾਂ, ਫੁਲਕਾਰੀ ਵੀ ਬਣਦੀ ਆ, ਕੋਸਾ ਵੀ ਬਣ ਜਾਂਦੇ ਆ, ਜਿਹੋ ਜਿਹੀ ਵਪਾਰੀ ਡਿਮਾਂਡ ਕਰਦਾ, ਅਸੀਂ ਦੁਕਾਨਦਾਰ ਨੂੰ ਸੇਲਰ ਕੋ ਮਾਲ ਦਿੰਦੇ ਹਾਂ।
ਪਾਕਿਸਤਾਨ ਤੋਂ ਕਿਸ ਤਰ੍ਹਾਂ ਲੈ ਕੇ ਆਈ ਜਾਂਦੀ
ਪਾਕਿਸਤਾਨ ਤੋਂ ਵਾਇਆ ਦੁਬਈ ਜਾਂਦਾ ਮਾਲ ਸਾਡਾ, ਨਹੀਂ ਡੀਲਰ ਆਉਂਦੇ ਆ, ਉਹ ਦੇ ਕੇ ਜਾਂਦੇ ਸਾਨੂੰ।
ਜੀ? ਜਿੱਦਾਂ ਕਿ ਜਿੱਦਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਜਿਹੜੇ ਉਹਦੇ ਵਿੱਚ ਡਿਜ਼ਾਈਨ ਬਦਲੇ ਜਾਂਦੇ ਨੇ, ਕਿਸ ਤਰ੍ਹਾਂ ਮਤਲਬ ਡਿਜ਼ਾਈਨ ਕੀਤੇ ਜਾਂਦੇ ਨੇ, ਟ੍ਰੈਂਡ ਜਿੱਦਾਂ ਲਿੱਤੇ ਜਾਂਦੇ ਨੇ?
ਹਾਂਜੀ ਹਾਂਜੀ
ਜਿੱਦਾਂ ਮੈਂ ਵੇਖ ਰਹੀ ਹਾਂ ਬਹੁਤ ਹੀ ਪਿਆਰੀਆਂ ਜਿਹੜੀਆਂ ਜੁੱਤੀਆਂ ਨੇ, ਇਹਦੇ ਉੱਪਰ ਜਿਹੜੀ ਇਹ ਅਲੱਗ ਤੋਂ ਹੁੰਦਾ ਹੈ, ਇਹਦੇ ਥੱਲੇ ਸੋਲ ਅਲੱਗ ਲੱਗਾ ਜਾਂਦਾ ਹੈ, ਤੇ ਕਿਸ ਤਰ੍ਹਾਂ ਇਹ ਸਾਰਾ ਚੀਜ਼ਾਂ ਰਹਿੰਦੀਆਂ ਨੇ?
ਹਾਂਜੀ ਹਾਂਜੀ। ਇਹ ਇੱਦਾਂ ਵੀ ਸੋਲ ਕੇ ਮਤਲਬ ਅਲੱਗ ਕਾਰੀਗਰ ਰੱਖਿਆ, ਠੀਕ ਆ।
ਪਾਕਿਸਤਾਨ, ਅੱਛਾ,
ਇਹ ਜਿਹੜਾ ਅੱਪਰ ਆ, ਇਹ ਪਾਕਿਸਤਾਨ ਤੋਂ ਆਉਣਾ।
ਓਕੇ।
ਹਾਂਜੀ, ਬਾਕੀ ਮਟੀਰੀਅਲ ਸਾਰਾ ਨਾ ਇਹਨੂੰ ਧਾਗਾ ਲੱਗਦਾ, ਧਾਗੇ ਨੂੰ ਵੱਟ ਚੜਾਉਂਦੇ ਆ, ਫਿਰ ਇਹ ਸਿਲਾਈ ਹੁੰਦੀ ਆ। ਉਹ ਲੇਬਰ ਸਾਡੀ ਲੱਗੀ ਸੀਂਦੇ ਪਏ ਆ। ਮਤਲਬ ਅਲੱਗ-ਅਲੱਗ ਚੀਜ਼ ਆ, ਜਿੱਦਾਂ ਆਹ ਚੀਜ਼ ਕਿਸੇ ਨੇ ਕਰਨੀ ਆ, ਆਹ ਚੀਜ਼ ਕਿਸੇ ਨੇ ਕਰਨੀ ਆ, ਧਾਗਾ ਕਿਸੇ ਨੇ ਲਾਣਾ।
ਤੇ ਡਿਜ਼ਾਈਨ ਕਿੱਦਾਂ ਵੇਖਿਆ ਜਾਂਦਾ?
ਮਤਲਬ ਡਿਜ਼ਾਈਨ ਦੇਖੋ ਸਾਰੇ ਅਲੱਗ-ਅਲੱਗ, ਜਿਹੜਾ ਅੱਪਰ ਆਉਣਾ ਨਾ, ਸਭ ਅਲੱਗ-ਅਲੱਗ ਡਿਜ਼ਾਈਨ ਹੁੰਦਾ।
ਸਭ ਪਾਕਿਸਤਾਨ ਤੋਂ ਆਣਾ।
ਹਾਂ, ਮੈਂ ਤੁਹਾਨੂੰ ਦਿਖਾਣਾ।
ਤੇ ਸਰ ਇਹਦੇ ਵਿੱਚ ਜਿਹੜਾ ਵੈ ਅਲੱਗ-ਅਲੱਗ ਜਿੱਦਾਂ ਟ੍ਰੈਂਡ ਦੇ ਹਿਸਾਬ ਨਾਲ, ਜਿੱਦਾਂ ਹਰ ਮੁਟਿਆਰ ਨੂੰ ਵੱਖਰਾ ਹੀ ਡਿਜ਼ਾਈਨ ਚਾਹੀਦਾ ਅੱਜ ਕੱਲ੍ਹ ਦੇ ਟਾਈਮ 'ਚ, ਤੇ ਕਿਸ ਤਰ੍ਹਾਂ ਫਿਰ ਉਹ ਡਿਜ਼ਾਈਨ ਲਿੱਤੇ ਜਾਂਦੇ ਨੇ, ਕਿਸ ਤਰ੍ਹਾਂ ਪਾਕਿਸਤਾਨ ਤੋਂ ਮੰਗਾਇਆ ਜਾਂਦਾ
ਹਾਂਜੀ ਹਾਂਜੀ, ਡਿਜ਼ਾਈਨ ਦੇਖੋ, ਆ ਦੇਖੋ, ਆ ਡਿਜ਼ਾਈਨ ਆਹ ਅਲੱਗ ਆ ਗਿਆ, ਇਹ ਆ ਗਿਆ।
ਜੀ?
ਜਿੱਦਾਂ ਮਤਲਬ ਸਾਡੇ ਕੋਲ ਲੇਡੀ ਆਉਂਦੀ ਆ, ਉਹ ਡਿਜ਼ਾਈਨ ਅਸੀਂ ਦਿਖਾਈਦਾ, ਫਿਰ ਉਸ ਹਿਸਾਬ ਨਾਲ ਤਿਆਰ ਕਰਕੇ ਦੇਈਦਾ।
ਕਿਆ ਬਾਤ ਹੈ, ਬਹੁਤ ਹੀ ਖੂਬਸੂਰਤ
ਆਰੀ ਦੀ ਕਢਾਈ ਹੈ, ਜੋ ਸੂਟਾਂ ਨੂੰ ਵਧੀਆ ਕਢਾਈ ਚੱਲਦੀ ਹੈ ਨਾ, ਉਹ ਕਢਾਈ ਹੈ। ਦੇਖੋ, ਜਿਹੜਾ ਵੀ ਡਿਜ਼ਾਈਨ ਆ, ਸਾਰੇ ਅਲੱਗ-ਅਲੱਗ ਆ।
ਜੀ,
ਜਿੰਨਾ ਵੀ ਡਿਜ਼ਾਈਨ ਆ, ਸਭ ਅਲੱਗ-ਅਲੱਗ ਡਿਜ਼ਾਈਨ ਆਉਣਾ, ਇੱਕ ਤੋਂ ਇੱਕ ਡਿਜ਼ਾਈਨ ਆਉਣਾ।
ਬਹੁਤ ਹੀ ਖੂਬਸੂਰਤੀ ਨਾਲ ਜਿਹੜਾ ਡਿਜ਼ਾਈਨ ਦਿੱਤੇ ਜਾਂਦੇ ਨੇ।
ਹਾਂਜੀ ਹਾਂਜੀ, ਇੱਕ ਤੋਂ ਇੱਕ ਡਿਜ਼ਾਈਨ ਆਉਣਾ।
ਸੋ ਦਰਸ਼ਕੋ, ਤੁਸੀਂ ਵੇਖ ਸਕਦੇ ਹੋ ਇੱਥੇ ਜਿਹੜੀ ਮੇਰੇ ਹੱਥ 'ਚ ਜਿਹੜੀ ਇਹ ਜੁੱਤੀ ਹੈ, ਇਹ ਬਿਲਕੁਲ ਹੱਥ ਨਾਲ ਜਿਹੜੀ ਬਣਾਈ ਜਾਂਦੀ ਹੈ। ਇਹਨਾਂ ਦੇ ਕਾਰੀਗਰ ਹੀ ਨੇ ਜਿਹੜੇ ਇੱਥੇ ਜਿਹੜੇ ਪੰਜਾਬ ਦੇ ਜਿਹੜੇ ਕਹਿ ਸਕਦੇ ਆ Patti ਸ਼ਹਿਰ ਤੋਂ ਜਿਹੜੇ ਨੇ ਇਹ ਜਿਹੜੇ ਹੱਥ ਤੋਂ ਜਿਹੜਾ ਕੰਮ ਸਾਰਾ ਕਰਦੇ ਨੇ, ਇਹਦਾ ਸੋਲ ਜਿਹੜਾ ਵਾ ਤੇ ਉੱਪਰ ਜਿਹੜੀ ਇਹ ਵਾਲੀ ਚੀਜ਼, ਇਹ ਸਰ ਪਾਕਿਸਤਾਨ ਤੋਂ, ਇਹ ਪਾਕਿਸਤਾਨ ਤੋਂ ਲਿਆ- ਲਿਆਂਦੀ ਜਾਂਦੀ ਹੈ ਪ- ਖਾਸ ਕਰਕੇ ਪੰਜਾਬੀ ਜੁੱਤੀ ਨੂੰ ਬਣਾਉਣ ਵਾਸਤੇ।
ਇਹ ਸਾਰੇ ਪਾਕਿਸਤਾਨ ਤੋਂ ਆਉਂਦੀ ਹੈ। ਹਾਂਜੀ ਹਾਂਜੀ
ਸੋ ਮੇਰੇ ਪੈਰ 'ਚ ਵੀ ਤੁਸੀਂ ਵੇਖ ਸਕਦੇ ਹੋ, ਇਸ ਵਕਤ ਮੈਂ ਵੀ ਜਿਹੜੀ ਇਹਨਾਂ ਦੀ ਪੰਜਾਬੀ ਜੁੱਤੀ ਪਾਈ ਹੈ, ਜਿੰਨੀ ਕਿੰਨੀ ਪਿਆਰੀ ਲੱਗਦੀ ਹੈ। ਤੇ ਸਰ ਜ਼ਰੂਰ ਸਾਨੂੰ ਦੱਸੋ ਕਿ ਕਦ- ਅਹ ਮਤਲਬ ਜਿੱਦਾਂ ਲੋਕ ਲੈਣਾ ਚਾਹੁੰਦੇ ਨੇ ਹਨਾ ਦੁਬਾਰਾ ਤੋਂ, ਮਤਲਬ ਇਹ ਚੀਜ਼ ਨੂੰ ਜਿਹੜੀ ਅੱਜ ਆਪਾਂ ਵਿਰਾਸਤ ਨੂੰ ਭੁੱਲਦੇ ਜਾ ਰਹੇ ਹਾਂ, ਫਿਰ ਵੀ ਅਹ ਫਿਰ ਇਹਨੂੰ ਜਿਹੜੀ ਚੀਜ਼ ਨੂੰ ਉਜਾਗਰ ਕਰਨ ਲਈ ਕਿਹੜੀ ਕਿਹੜੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਸੋਸ਼ਲ ਮੀਡੀਆ ਦੇ ਥਰੂ?
ਹਾਂਜੀ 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 ਇਹ ਮਤਲਬ ਅਸੀਂ ਤੇ ਹੁਣ ਤੁਸੀਂ ਪਾਓਗੇ ਤਾਂ ਹੁਣ ਜਾਗਰ ਤਾਂ ਹੋਣੀ ਹੀ, ਠੀਕ ਹੈ ਨਾ, ਹੁਣ ਸਾਡੀ ਡਿਮਾਂਡ ਵਧੂਗੀ।
ਬਿਲਕੁਲ ਜ਼ਰੂਰ, ਹਾਂਜੀ। ਪਰ ਪੰਜਾਬੀ ਤੁਹਾਨੂੰ ਵੀ ਲੱਗਦਾ ਕਿ ਪੰਜਾਬੀ ਵਿਰਾਸਤ 'ਚ ਅੱਜ ਅਲੋਪ ਹੋਣ ਦੀ ਜਾ ਰਹੀਆਂ ਚੀਜ਼ਾਂ,
ਹਾਂ ਬਹੁਤ। ਹਾਂ ਨਹੀਂ, ਵੈਸੇ ਟ੍ਰੈਂਡ ਆ ਹੀ ਜਾ ਰਿਹਾ ਬਸ, ਆ ਹੀ ਜਾ ਰਿਹਾ।
ਟ੍ਰੈਂਡ ਚੇਂਜਿੰਗ ਟ੍ਰੈਂਡ ਆ ਰਿਹਾ
ਹਾਂ, ਹੌਲੀ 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 ਆਏ ਬਸ ਆ ਹੀ ਜਾ ਰਿਹਾ ਟ੍ਰੈਂਡ।
ਜੀ,
ਹੁਣ ਬਹੁਤ ਚੱਲੀ ਜਾਂਦੇ ਆ, ਹੁਣ ਅੱਗੇ ਥੋੜ੍ਹਾ ਘੱਟ ਗਿਆ ਸੀ, ਹੁਣ ਚੱਲੀ ਜਾਂਦਾ ਟ੍ਰੈਂਡ।
ਦੁਬਾਰਾ ਚੱਲ ਗਿਆ ਜੀ।
ਹਾਂ, ਚੱਲੀ ਜਾਂਦਾ। ਹਾਂ,
ਤੇ ਇੱਕ ਵਾਰ ਜ਼ਰੂਰ ਆਪਣੀ ਜਿਹੜੀ ਲੋਕੇਸ਼ਨ ਦੱਸ ਦਿਓ, Patti ਕਿੱਥੇ
Patti ਆਪਣੇ ਜ਼ਿਲ੍ਹਾ ਤਰਨਤਾਰਨ, ਤਹਿਸੀਲ Patti, ਕਚਹਿਰੀ ਦੇ ਲਾਗੇ, ਅਤੇ ਆਪਣੇ ਕਚਹਿਰੀ ਲਾਗੇ ਸ਼ੇਰੇ ਪੰਪ ਵਾਲੀ ਕੋਠੀ ਦੇ ਲਾਗੇ ਆਪਣੇ
ਜੀ? ਜਿੱਦਾਂ ਉਹ ਗਾਣਾ ਹੈਗਾ ਵੈ ਜੁੱਤੀ ਕਸੂਰੀ, ਕਸੂਰ ਦੀ ਸਭ ਤੋਂ ਜ਼ਿਆਦਾ ਫੇਮਸ ਹੈ, ਤੇ ਕਸੂਰ ਤੋਂ ਬਾਅਦ ਆਂਦਾ ਜਿੱਦਾਂ Patti 'ਚ ਵੀ ਜਿੱਦਾਂ ਕਸੂਰ ਤੋਂ ਹੀ ਲਿਆਂਦਾ ਜਾਂਦਾ ਸਾਰਾ।
ਜੁੱਤੀ ਕਸੂਰੀ। ਹਾਂਜੀ ਹਾਂਜੀ। ਪਹਿਲਾਂ ਨਹੀਂ, ਅਸੀਂ ਹੈਗੇ ਕਸੂਰੀਆਂ ਪਹਿਲਾਂ।
ਅੱਛਾ,
ਹਾਂਜੀ ਹਾਂਜੀ, ਸਾਡੇ ਉੱਥੇ ਪਿਤਾ ਜੀ ਉੱਥੇ ਹੀ ਜਦੋਂ ਬਟਵਾਰਾ ਆਇਆ, ਫਿਰ ਅਸੀਂ ਕਸੂਰ ਤੋਂ ਉੱਠ ਕੇ ਇੱਥੇ ਆ ਗਏ।
ਓਕੇ, ਮਤਲਬ ਸਾਰਾ ਕਸੂਰ ਤੋਂ ਹੀ, ਹਜੇ ਵੀ ਮਟੀਰੀਅਲ ਉੱਥੋਂ ਹੀ ਆਂਦਾ।
ਹਾਂਜੀ ਹਾਂ, ਉੱਥੋਂ ਜਾਂਦਾ। ਮਤਲਬ ਅਸੀਂ ਉਸੇ ਤਰੀਕੇ ਨਾਲ ਹੀ ਤਿਆਰ ਕਰਦੇ ਚੀਜ਼, ਜੇ ਤਰੀਕੇ ਨਾਲ ਮਤਲਬ ਕਿਸੇ ਨੇ ਮਤਲਬ ਆਹ ਤਰੀਕੇ ਨਾਲ ਇਸ ਚੀਜ਼ ਬਣਾਉਣੀ ਹੈ, ਕਿਸੇ ਨੇ ਕੱਪੜਾ ਲਿਆ ਕੇ ਦੇਣਾ, ਕੱਪੜੇ ਦੀ ਬਣਾ ਦੇਣੀ ਆ, ਜਿਹੋ ਜਿਹੀ ਕੋਈ ਚੀਜ਼ ਤਿਆਰ ਕਰਾਉਂਦਾ ਅਸੀਂ ਕਰ ਦਈਦੀ ਆ।
ਸੋ ਤੁਹਾਡੇ ਤੋਂ ਜਾਨਣਾ ਚਾਹਾਂਗੇ ਕਿ ਕਿਸ ਤਰ੍ਹਾਂ ਮਤਲਬ ਤੁਹਾਡੀ ਕੁਆਲਿਟੀ ਰਹਿੰਦੀ ਹੈ, ਕਿੰਨੀ ਮਜ਼ਬੂਤੀ ਰਹਿੰਦੀ ਜਦੋਂ ਆਪਾਂ ਹੱਥ ਨਾਲ ਬਣਾਉਂਦੇ ਆ ਨਾ ਚੀਜ਼ ਨੂੰ, ਤੇ ਉਹਦੇ ਵਿੱਚ ਕਿੰਨੀ ਕੁ ਕੁਆਲਿਟੀ ਰਹਿੰਦੀ ਹੈ?
ਸਾਡੀ ਦੀ ਪੂਰੀ ਗਰੰਟੀ ਹੁੰਦੀ ਹੈ, ਨਾ ਇਹਦੀ ਡੋਰ ਨਿਕਲਣੀ, ਨਾ ਇਹ ਟੁੱਟਣੀ ਅਤੇ ਨਾ ਇਹਦਾ ਤਿੱਲਾ ਖਰਾਬ ਹੋਣਾ।
ਹੂੰ
ਜਿਹੜੀ ਕੁਆਲਿਟੀ ਆ, ਜਿਹੜੀ ਸਾਡੇ ਕੋਲ ਤਿਆਰ ਹੋਈ ਹੈ, ਕੁਆਲਿਟੀ ਪੂਰੀ ਗਰੰਟੀ ਦੀ ਆ। ਇਹ ਆਹ ਜਿਹੜੇ ਜਿਹੜੀ ਕਢਾਈ ਆ ਨਾ, ਇਹ ਖਰਾਬ ਨਹੀਂ ਹੁੰਦੀ, ਬਿਲਕੁਲ ਨਹੀਂ ਹੁੰਦੀ।
ਮਤਲਬ ਕਿਤੋਂ ਵੀ ਨਹੀਂ ਟੁੱਟਦੀ? ਬਿਲਕੁਲ ਨਹੀਂ।
ਇਹ ਜੁੱਤੀ ਮੇਰੇ ਕੋਲ ਗਾਹਕ ਲੈ ਕੇ ਗਏ ਸੀ, ਭਾਜੀ ਹੁਣੀ ਆਏ ਆ, ਇਹ ਪੰਜ ਸਾਲ ਹੋ ਗਏ ਇਹਨੂੰ, ਇਹਦਾ ਤਿੱਲਾ ਖਰਾਬ ਬਿਲਕੁਲ ਨਹੀਂ ਹੋਇਆ।
ਹਾਂਜੀ ਜੀ। ਤੇ ਕਿਹੜੇ ਓਕੇਸ਼ਨਸ ਤੇ ਪਾਈ ਜਾਂਦੀ ਖਾਸ ਕਰਕੇ ਜੁੱਤੀਆਂ?
ਇਹ ਆਪਣੇ ਫੰਕਸ਼ਨ 'ਤੇ ਪਾਈ ਜਾਂਦੀ, ਵਿਆਹ ਸ਼ਾਦੀ ਪਾਈ ਜਾਂਦੀ ਆ, ਕਿਤੇ ਪਾਰਟੀ ਵਾਰ, ਕਿਤੇ ਵਾਂਢੇ ਕਿਤੇ ਜਾਣਾ ਉੱਥੇ ਵੀ ਪਾ ਲਈ, ਜਿੱਥੇ ਵੀ ਜਾਣਾ।
<laughs> ਜੀ। ਤੇ ਕਿਹੜੀ ਕਿਹੜੀਆਂ ਮਤਲਬ ਅਲੱਗ-ਅਲੱਗ ਵੈਰਾਈਟੀਆਂ ਨੇ ਇਹ 'ਚ?
ਇਹ 'ਚ ਬਹੁਤ ਵਰਾਇਟੀਆਂ ਹੈਗੀਆਂ, ਬਹੁਤ ਵਰਾਇਟੀਆਂ ਹੈਗੀਆਂ, ਅਲੱਗ ਅਲੱਗ ਡਿਜ਼ਾਈਨ ਆ।
ਬਹੁਤ ਸਾਰੀਆਂ,
ਜਿਹੋ ਜਿਹੀ ਚੀਜ਼ ਤਿਆਰ ਕਰਨੀ ਆ, ਆਹ ਆ ਗਿਆ, ਆਹ ਆ ਗਿਆ, ਆਹ ਡਿਜ਼ਾਈਨ ਆ ਗਿਆ, ਤੇ ਆਹ ਦੇਖੋ ਆਹ ਡਿਜ਼ਾਈਨ ਆ ਗਿਆ।
ਜਿਵੇਂ ਆਹ ਵਾਲਾ ਡਿਜ਼ਾਈਨ ਬਿਲਕੁਲ ਵੱਖਰਾ, ਤੇ ਆਹ ਵਾਲੇ ਨੂੰ ਕੀ ਕਹਿੰਦੇ ਨੇ? ਆਹ ਵਾਲੀ ਨੂੰ, ਜੁੱਤੀ ਨੂੰ ਨੋਕ ਵਾਲਾ ਕੋਸਾ।
ਇਹ ਇਹ ਨੋਕ ਵਾਲਾ ਕੋਸਾ ਕਹਿੰਦੇ ਇਹਨੂੰ। ਹਾਂਜੀ ਅਤੇ ਹਾਂਜੀ, ਇੱਕ ਆਹ ਜੁੱਤੀ ਆ ਗਈ ਜੀ।
ਤੇ ਇਸ ਤਰ੍ਹਾਂ ਵੱਖਰੇ ਵੱਖਰੇ ਨਾਮ ਹੁੰਦੇ ਨੇ।
ਇਹ ਪੂਰੀ ਮਜ਼ਬੂਤ ਵਾਲੀ ਜੁੱਤੀਆਂ ਅਤੇ ਨਾਲੇ ਖਰਾਬ ਨਹੀਂ ਹੋਣੀਆਂ।
ਬਹੁਤ ਜੀ ਬਿਲਕੁਲ
ਹਾਂ, ਕੋਈ ਧਾਗਾ ਨਹੀਂ ਗਲਣਾ, ਫੁੱਲ ਗਰੰਟੀ ਸਾਡੀ।
ਜੀ। ਦਰਸ਼ਕੋ, ਤੁਹਾਨੂੰ ਦੱਸਿਆ ਕਿਸ ਤਰ੍ਹਾਂ ਮਤਲਬ ਇੱਥੇ ਜਿਹੜੀ ਹੈ ਪਾਕਿਸਤਾਨੀ ਪੰਜਾਬੀ ਜੁੱਤੀ ਜਿਹੜੀ ਬਣਾਈ ਜਾਂਦੀ ਹੈ, ਜੋ ਸਾਡੀ ਮੁਟਿਆਰਾਂ ਲਈ, ਸਾਡੀਆਂ ਜਿਹੜੀਆਂ ਪੰਜਾਬੀ ਕੁੜੀਆਂ ਲਈ ਇੱਕ ਮਤਲਬ ਬਹੁਤ ਹੀ ਵਧੀਆ ਜਿਹੜੀ ਸ਼ਾਨ ਸ਼ੌਕਤ ਹੁੰਦੀ ਹੈ।
ਹਾਂ।
ਸੋ ਇਹਨਾਂ ਚੀਜ਼ਾਂ ਨੂੰ ਜਿਹੜੇ ਇਹਨਾਂ ਨੇ ਟ੍ਰੈਂਡ ਦੇ ਵਿੱਚ ਜਿਹੜਾ ਲੈ ਕੇ ਆਉਂਦੇ ਨੇ, ਉਸ ਤੋਂ ਬਾਅਦ ਇਹ ਘ ਇੱਥੇ ਬਣਾਉਂਦੇ ਨੇ ਹੱਥਾਂ ਨਾਲ, ਇਹਨਾਂ ਦੇ ਕਾਰੀਗਰ ਜਿਹੜੇ ਬਣਾਉਂਦੇ ਨੇ, ਬਿਲਕੁਲ ਪਾਕਿਸਤਾਨ ਤੋਂ ਹੀ ਸਾਰਾ ਮਟੀਰੀਅਲ ਲੈ ਕੇ ਆਉਂਦੇ ਨੇ, ਜੋ ਕਿ ਬਹੁਤ ਹੀ ਮਿਹਨਤ ਦਾ ਕੰਮ ਹੈ। ਤੇ ਜਦ ਆਪਾਂ ਪ- ਪੰਜਾਬ ਦੀ ਵਿਰਾਸਤ ਦੀ ਗੱਲ ਕਰਦੇ ਤਾਂ ਆਪਾਂ ਇਹਨਾਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਭੁੱਲਦੇ ਹਾਂ ਜਾਂ ਆਪਾਂ ਅੱਜ ਇਹਦੇ ਬਾਰੇ ਇੰਨਾ ਜਾਣਦੇ ਨਹੀਂ ਆ। ਸੋ ਤੁਹਾਨੂੰ ਦਿਖਾਇਆ ਇੱਕ ਵੱਖਰੀ ਤਸਵੀਰ, ਜਿੱਥੇ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਜਿਹੜੇ ਕਾਰੀਗਰ ਜਿਹੜੇ ਨੇ ਇੱਥੇ ਪੂਰੀ ਪੰਜਾਬੀ ਜੁੱਤੀ ਬਣਾਉਂਦੇ ਨੇ। ਬਹੁਤ ਹੀ ਖੂਬਸੂਰਤ ਇੱਥੇ ਪੰਜਾਬੀ ਜੁੱਤੀਆਂ ਨੇ ਜਿਹੜੀਆਂ ਕਿ ਇਹਨਾਂ ਨੇ ਬਣਾਈਆਂ ਹੋਈਆਂ। ਸੋ ਤੁਸੀਂ ਵੀ ਜ਼ਰੂਰ ਇਹਨਾਂ ਨੂੰ ਵੇਖ ਸਕਦੇ ਹੋ, ਇਹਨਾਂ ਤੋਂ ਆ ਸਕਦੇ ਹੋ, ਲੈ ਸਕਦੇ ਹੋ। ਜ਼ਰੂਰ ਮੈਂ ਕਹਿਣਾ ਚਾਹਾਂਗੀ ਕਿ ਪੰਜਾਬੀ ਵਿਰਾਸਤ ਨੂੰ ਸਾਨੂੰ ਹਮੇਸ਼ਾ ਹੀ ਆਪਣੇ ਦਿਲਾਂ ਵਿੱਚ ਜਿਹੜੇ ਹੈ ਜਾਗਰੂਕ ਰੱਖਣਾ ਚਾਹੀਦਾ, ਸਾਨੂੰ ਹਮੇਸ਼ਾ ਹੀ ਯਾਦ ਰੱਖਣਾ ਚਾਹੀਦਾ ਕੀ ਕੀ ਸਾਨੂੰ ਸਾਡੇ ਜਿਹੜੇ ਹੈ ਪੰਜਾਬ ਦੇ ਪਾਕਿਸਤਾਨ ਵਾਲੇ ਇਲਾਕੇ ਤੋਂ ਮਿਲਿਆ। ਸੋ ਇਸ ਦੇ ਨਾਲ ਹੀ ਕੈਮਰਾਮੈਨ ਅਰਸ਼ਦੀਪ ਦੇ ਨਾਲ ਮੈਂ ਸੋਨੀਆ, Great Punjab TV, Tarn Taran.